ਇਸ ਤਰ੍ਹਾਂ ਦੀਆਂ ਜਿਹੜੀਆਂ ਲੋਕਾਂ ਦੀਆਂ ਸਮੱਸਿਆ ਸੁਣ ਰਹੀ ਹਾਂ ਦੇਖੋ ਕਿ ਮੈਂ ਅੱਜ ਆਪਣੇ ਮਲੋਟ ਸ਼ਹਿਰ ਦੇ ਵਿੱਚ ਬਾਜ਼ਾਰ ਦੇ ਵਿੱਚ ਆਈਆਂ ਕਿਉਂਕਿ ਮੇਰੇ ਪਹਿਣ ਭੈਣ ਭਰਾ ਜਿਹੜੇ ਦੁਕਾਨਾਂ ਤੇ ਕੰਮ ਕਰਦੇ ਨੇ ਮੇਰੇ ਦੁਕਾਨਦਾਰ ਭਰਾ ਉਹਨਾਂ ਦੀਆਂ ਸਮੱਸਿਆਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਮੈਂ ਬਾਜ਼ਾਰ ਦੇ ਵਿੱਚ ਆਈਆਂ ਕਿਉਂਕਿ ਇਹ ਉਹ ਭੈਣ ਭਰਾ ਨੇ ਜਿਹੜੇ ਸਾਰਾ ਦਿਨ ਦੁਕਾਨਾਂ ਤੇ ਕੰਮ ਕਰਦੇ ਔਰ ਇਹਨਾਂ ਕੋਲ ਟਾਈਮ ਨਹੀਂ ਹੁੰਦਾ ਜਦੋਂ ਕਿਤੇ ਮੈਂ ਹੁੰਦੀ ਆ ਤਾਂ ਇਹ ਆਪਦੇ ਕੰਮ 'ਚ ਬਿਜ਼ੀ ਹੁੰਦੇ ਨੇ ਇਸ ਕਰਕੇ ਮੈਂ ਅਫਸਰ ਸਹਿਬਾਨ ਨਾਲ ਲਾਗ ਲੈ ਕੇ ਜਿਹੜੀਆਂ ਇੱਥੋਂ ਦੀਆਂ ਲੋਕਲ ਸਮੱਸਿਆਵਾਂ ਸੁਣਾ ਲਈਆਂ ਸੋ ਉਹਨਾਂ ਨੂੰ ਹੱਲ ਕਰਾਂਗੇ ਮੈਮ ਕਿਸ ਤਰ੍ਹਾਂ ਦੇਖ ਦਿਓ ਪਾਕ ਤੇ ਭਾਰਤ ਦੇ ਵਿੱਚ ਵਿਰਾਮ ਹੋਇਆ ਸੀ ਤਾਂ ਉਸ ਤੋਂ ਬਾਅਦ ਫਿਰ ਦੁਬਾਰਾ ਤੋਂ ਜਿਹੜਾ ਇੱਕ ਵਿਸ਼ਵਾਸ ਤੋੜਿਆ ਗਿਆ ਤਾਂ ਉਸ ਨੂੰ ਕਿਵੇਂ ਦੇਖੀ ਪਾਕਿਸਤਾਨ ਦੀ ਜੇ ਪਿਛਲੇ ਸਾਲਾਂ ਤੋਂ ਜਦੋਂ ਤੋਂ ਆਜ਼ਾਦੀ ਮਿਲੀ ਹੈ ਉਸ ਤੋਂ ਬਾਅਦ ਜਿੰਨੀਆਂ ਵੀ ਜੰਗਾਂ ਹੋਈਆਂ ਉਹਦੇ ਵਿੱਚ ਕਿਤੇ ਨਾ ਕਿਤੇ ਪਾਕਿਸਤਾਨ ਵੱਲੋਂ ਇਹੋ ਜਿਹੀਆਂ ਹਰਕਤਾਂ ਸਾਹਮਣੇ ਆਉਂਦੀਆਂ ਰਹੀਆਂ ਸੋ ਇਹ ਐਕਸਪੈਕਟਿਡ ਸੀਗਾ ਕਿ ਅਸੀਂ ਭਾਵੇਂ ਇਹਨੂੰ ਆਪਾਂ ਜੁਦਬੰਦੀ ਹੋ ਗਈ ਹੈ ਪਰ ਅਸੀਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਅਲਰਟ ਸੀ ਸਾਡੀ ਜਿਹੜੀ ਸੈਨਾ ਸੀ ਸੋ ਭਾਰਤ ਦੀ ਸੈਨਾ ਜਿਹੜੀ ਹੈ ਉਹ ਬਹੁਤ ਹੀ ਮਜ਼ਬੂਤੀ ਦੇ ਨਾਲ ਭਾਰਤ ਦੀ ਰਾਖੀ ਕਰ ਰਹੀ ਹੈ ਸਾਨੂੰ ਉਹਨਾਂ ਤੇ ਮਾਣ ਕੁਝ ਦਿਨ ਬਾਅਦ ਅੱਜ ਭਾਰਤ ਪਾਕ ਸਤਾਂ ਦੇ ਦੋਨਾਂ ਦੇਸ਼ਾਂ ਦੀ ਮੀਟਿੰਗ ਵੀ ਹੋ ਰਹੀ ਹੈ ਉਸ ਨੂੰ ਕਿਵੇਂ ਦੇਖਦੇ ਹੋ ਬਹੁਤ ਚੰਗੀ ਗੱਲ ਹੈ ਕਿਉਂਕਿ ਅ ਅਸੀਂ ਅਮਨ ਚਾਹੁੰਦੇ ਆ ਸ਼ਾਂਤੀ ਚਾਹੁੰਦੇ ਆ ਕਿਉਂਕਿ ਜਿਹੜੇ ਯੁੱਧ ਹੁੰਦੇ ਆ ਉਹਨਾਂ ਦਾ ਖਾਮਿਆਜ਼ਾ ਜਿਹੜਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਸੋ ਆਮ ਲੋਕਾਂ ਦੀ ਜ਼ਿੰਦਗੀ ਦੇ ਲਈ ਸਾਡੇ ਸੈਨਿਕ ਜਿਹੜੇ ਆ ਉਹ ਸਰਹੱਦਾਂ ਤੇ ਲੜਦੇ ਆ ਸੋ ਇਸ ਮੀਟਿੰਗ ਦੇ ਵਿੱਚ ਚੰਗੇ ਰਿਜ਼ਲਟ ਆਉਣ ਇਹ ਅਸੀਂ ਕਾਮਨਾ ਕਰਦੇ ਆ ਪੰਜਾਬ ਦੇ ਵਿੱਚ ਸਕੂਲ ਬੰਦ ਨੇ ਤਾਂ ਅਕਸਰ ਨੂੰ ਖੋਲੇ ਵੀ ਗਏ ਨੇ ਲੋਕਾਂ ਵਿੱਚ ਡਰ ਪਿਆ ਤਾਂ ਕਾਫੀ ਮਾਹੌਲ ਬਣਿਆ ਪਿਆ ਕੀ ਅਪੀਲ ਕਰਦੇ ਹੋ ਪਹਿਲਾਂ ਤਾਂ ਮੈਂ ਆਪਣੇ ਸਾਰੇ ਲੋਕਾਂ ਨੂੰ ਇਹ ਅਪੀਲ ਕਰਾਂਗੀ ਕਿ ਆਪਣੇ ਮਨ 'ਚ ਕਿਸੇ ਤਰ੍ਹਾਂ ਦਾ ਡਰ ਪੈ ਨਾ ਰੱਖੋ ਕਿਉਂਕਿ ਅਸੀਂ ਲੋਕਾਂ ਦੇ ਨਾਲ ਆ ਘਰ ਕਿਸੇ ਨਾਲ ਲੋਕਾਂ ਦੇ ਨਾਲ ਹੈ ਔਰ ਖਾਸ ਕਰਕੇ ਮੈਂ ਮੀਡੀਆ ਵਾਲਿਆਂ ਨੂੰ ਅਪੀਲ ਕਰਾਂਗੀ ਕਿ ਜੁੜੇ ਕਈ ਵਾਰੀ ਬਹੁਤ ਜ਼ਿਆਦਾ ਚੀਜ਼ਾਂ ਨੂੰ ਐਗਜ਼ੈਗਰੇਟ ਕਰਕੇ ਲੋਕਾਂ ਤੱਕ ਪਹੁੰਚਾਇਆ ਜਾਂਦਾ ਸੋ ਇਸ ਤਰ੍ਹਾਂ ਨਾ ਕੀਤਾ ਜਾਵੇ ਹਾਲਾਤ ਨਾਰਮਲ ਹੈ ਤਾਂ ਲੋਕਾਂ ਤੱਕ ਉਹ ਨਾਰਮਲ ਹੀ ਦਿਖਾਏ ਜਾਣ ਤਾਂ ਕਿ ਸਾਡੇ ਪਰਿਵਾਰ ਹੈ ਜਿਹੜੇ ਉਹ ਕਿਸੇ ਤਰ੍ਹਾਂ ਨਾਲ ਪੈਪੀਤ ਨਾ ਹੋ ਸਕ। ਬਿਲਕੁਲ ਅਮਨ ਸ਼ਾਂਤੀ ਵਾਲਾ ਮਾਹੌਲ ਹੈ। ਠੀਕ ਹੈ ਥੈਂਕ ਯੂ।